ਕਰਨੇ ਦਾ ਕੀ ਮਕਸਦ ਹੈ, ਤੁਹਾਡੇ ਕੀ ਸੋਚ?
ਜਿਹੜਾ ਅਸੀਂ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਰੋਸ ਵਜੋਂ ਇਹ ਮੁਜ਼ਾਹਰਾ ਕਰ ਰਹੇ ਹਾਂ, ਅਸੀਂ ਇਹ ਸਮੁੱਚਾ ਜਿਹੜਾ ਮਤਲਬ ਕਿ ਕਿਸਾਨਾਂ ਦਾ ਇਹਨਾਂ ਦੇ ਕਾਲੇ ਕਾਨੂੰਨ ਲਏ ਨੇ, ਉਹਦੇ ਰੋਸ ਵਜੋਂ ਅਸੀਂ ਉਹਦੇ ਵਿੱਚ ਮਤਲਬ ਕਿ ਸ਼ਮੂਲੀਅਤ ਕਰਦੇ ਹੋਏ, ਉਹਨਾਂ ਦਾ ਸਾਥ ਦਿੰਦੇ ਹੋਏ ਬਿਜਲੀ ਮੁਲਾਜ਼ਮ ਅੱਜ ਉਸ ਦੇ ਇਸ ਕੜੀ ਵਜੋਂ ਉਹਨਾਂ ਦੀ ਹਮਾਇਤ ਕਰਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਵੀ ਸੰਘਰਸ਼ ਆਉਣਗੇ, ਅਸੀਂ ਉਹ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਅਸੀਂ ਖੁਦ ਵੀ ਉੱਥੇ ਜਾ ਕੇ ਠੀਕਰੀ ਬਾਰਡਰ ਤੇ ਉਹਨਾਂ ਦੀ ਹਮਾਇਤ ਕਰਕੇ ਆਏ ਹਾਂ, ਰਸਦ ਪਾਣੀ ਭੇਜ ਕੇ ਆਏ ਹਾਂ। ਅਸੀਂ ਹੁਣ ਵੀ ਅੱਗੇ ਤੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੇ ਉਹਨਾਂ ਦੇ ਪ੍ਰੋਗਰਾਮ ਆਉਣਗੇ, ਅਸੀਂ ਉਹਨਾਂ ਨੂੰ ਉਹਨਾਂ ਦੀ ਹਮਾਇਤ ਕਰਾਂਗੇ। ਤੇ ਜਿਹੜਾ ਦੋ ਹਜ਼ਾਰ ਵੀਹ ਬਿੱਲ ਆ ਰਿਹਾ ਐਕਟ, ਉਹ ਬਹੁਤ ਮਾੜਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ। ਅਸੀਂ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਤੇਰੇ ਕਾਲੇ ਕਾਨੂੰਨ ਨੇ ਇਹ ਲਏ ਹੋਏ ਨੇ, ਇਹ ਜਿੰਨਾ ਚਿਰ ਤੂੰ ਰੱਦ ਨਹੀਂ ਕਰਦਾ, ਅਸੀਂ ਓਨਾ ਚਿਰ ਦਿੱਲੀ ਬਾਰਡਰ ਤੋਂ ਵਾਪਸ ਨਹੀਂ ਆਉਂਦੇ ਤੇ ਅਸੀਂ ਉਹਨਾਂ ਦੀ ਜਾ ਕੇ ਦਿੱਲੀ ਬਾਰਡਰ ਤੇ ਵੀ ਹਮਾਇਤ ਕਰਾਂਗੇ। ਅੱਗੋਂ ਵੀ ਜੋ ਵੀ ਮਤਲਬ ਕਿ ਸਮੁੱਚਿਆਂ ਦਾ ਕੋਈ ਹਿੰਦੁਸਤਾਨ ਦੇ ਲੈਵਲ ਤੇ ਜਿਹੜਾ ਅੱਜ ਮੋਦੀ ਸਰਕਾਰ ਬਣੀ ਹੈ, ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਇਹੋ ਜਿਹਾ ਨਿਕੰਮਾ ਪ੍ਰਧਾਨ ਮੰਤਰੀ ਬਣਿਆ, ਜਿਹਨੇ ਮਤਲਬ ਕਿ ਸਾਰਾ ਲੋਕ, ਸਾਰਾ ਆਲ ਵਰਲਡ ਕਹਿ ਲਓ, ਸੜਕਾਂ ਤੇ ਸਾਡੇ ਮਜ਼ਦੂਰ, ਮੇਰੀਆਂ ਭੈਣਾਂ ਜਿਹੜੀਆਂ ਉਹ ਸੜਕਾਂ ਦੇ ਉੱਤੇ ਬੈਠੀਆਂ ਨੇ। ਅੱਜ ਮਤਲਬ ਕਿ ਪੋਹ ਮਾਘ ਦੀਆਂ ਕੋਰੇ ਦੀਆਂ ਰਾਤਾਂ ਦੇ ਵਿੱਚ ਉੱਥੇ ਬੈਠੇ ਨੇ ਮਜ਼ਦੂਰ ਮੁਲਾਜ਼ਮ ਸਾਰੇ ਵੀ, ਜਿੰਨੇ ਮੇਰੇ ਦੋਸਤ, ਉਹਨਾਂ ਦੇ ਇਸ ਘੜੀ ਦੇ ਵਿੱਚ ਛੋਟੇ ਤੋਂ ਲਾ ਕੇ ਰੇਹੜੀ ਵਾਲੇ ਤੋਂ ਲਾ ਕੇ ਉੱਪਰ ਤੱਕ ਮੁਲਾਜ਼ਮ ਨੇ ਜਿਹੜੇ ਮਜ਼ਦੂਰ, ਹਰ ਇੱਕ ਦਿਹਾੜੀ ਇਸ ਨਾਲ ਜੁੜਿਆ ਹੋਇਆ ਕਿਸਾਨੀ ਨਾਲ, ਉਹ ਸਾਰੇ ਉਸ ਤੇ ਇਹਨਾਂ ਦੀ ਹਮਾਇਤ ਤੇ ਖੜੇ ਨੇ। ਸਿਰਫ ਇਹ ਪੰਜ ਪਰਸੈਂਟ ਲੋਕ ਨੇ ਜਿਹੜੇ ਮੋਦੀ ਦੇ, ਜਿਹੜੇ ਆਪਦਾ ਇਹ ਐਕਟ ਲਾਗੂ ਕਰਨਾ ਚਾਹੁੰਦੇ ਆ ਤੇ ਕਿਸਾਨਾਂ ਨੇ ਤੇ ਸਮੁੱਚੇ ਹਿੰਦੁਸਤਾਨ ਨੇ ਇਹਨਾਂ ਦਾ ਵਿਰੋਧ ਕਰਕੇ ਉਹ ਮੋਦੀ ਸਰਕਾਰ ਨੂੰ ਦੱਸਤਾ। ਪਹਿਲਾਂ ਵੀ ਜਿਹੜੀਆਂ ਇੱਥੋਂ ਚੱਲੇ ਆਪਣੇ ਲਹਿਰ ਚੱਲੀ ਆ ਦੋ ਢਾਈ ਮਹੀਨਿਆਂ ਤੋਂ, ਹੁਣ ਪੰਦਰਾਂ ਦਿਨ ਉੱਥੇ ਬਾਰਡਰ ਤੇ ਬੈਠਿਆਂ ਨੂੰ ਹੋ ਗਏ। ਉਹਨਾਂ ਨੇ ਜਿੱਥੋਂ ਵੀ ਨਿਕਲੇ ਆ, ਆਪਾਂ ਇਹ ਜਿੱਤ ਕੇ ਨਿਕਲੇ ਆ। ਪਹਿਲਾਂ ਰੇਲਵੇ ਲਾਈਨ ਤੋਂ ਚੱਲੇ ਸੀ, ਟ੍ਰੇਨਾਂ ਦੇ ਬੰਦ ਦੀ ਗੱਲ ਚੱਲੀ ਸੀ, ਹਰਿਆਣਾ ਬਾਰਡਰ ਕ੍ਰਾਸ ਕਰਕੇ ਹਰਿਆਣਾ ਵਾਲੇ ਮਜ਼ਦੂਰਾਂ ਨੇ, ਭਾਈਆਂ ਨੇ ਆਪਣਾ ਉਹ ਲੋਕਾਂ ਨੇ ਬਹੁਤ ਸਾਥ ਦਿੱਤਾ। ਉਦੋਂ ਬਾਅਦ ਆਪਾਂ ਉਹ ਜਾ ਕੇ ਦਿੱਲੀ ਦੇ ਬਾਰਡਰ ਘੋਰ ਘੇਰ ਲਏ ਚਾਰ ਚੁਫੇਰਿਓਂ। ਦਿੱਲੀ ਇਸ ਟਾਈਮ ਬੰਦ ਕੀਤੀ ਹੋਈ ਆ ਚਾਰ ਚੁਫੇਰਿਓਂ, ਉਹਦੀ ਜਿਹਦੇ ਕਿਤੇ ਐਕਸਰਸਾਈਜ਼ ਲੱਗੀ ਹੋਈ ਹੈ, ਉਹ ਜਦੋਂ ਮਰਜ਼ੀ ਬੰਦ ਹੋ ਸਕਦੀ ਹੈ। ਦਿੱਲੀ ਦੇ ਮਤਲਬ ਕਿ ਮੋਦੀ ਸਰਕਾਰ ਦੇ ਧੌਣ ਤੇ ਗੋਡਾ ਰੱਖਿਆ ਹੋਇਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਦੋਂ ਵੀ ਵੱਡੇ ਸੰਘਰਸ਼ ਜੋ ਆਉਣਗੇ, ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ ਤੇ ਉਹਨਾਂ ਨਾਲ ਲੜਾਈ।
ਤੇ ਇਹ ਜਿਹੜੇ ਬਿੱਲ ਲਿਆ ਕੇ, ਖੇਤੀ ਕਾਨੂੰਨ ਲਿਆ ਕੇ ਤੇ ਲੋਕ ਲੜ ਰਹੇ ਨੇ, ਪੁਰਅਮਨ ਸ਼ਾਂਤੀ ਨਾਲ ਲੜ ਰਹੇ ਨੇ, ਪਰੰਤੂ ਇਹ ਸ਼ਾਂਤੀ ਨਾਲ ਵੀ ਲੜ ਦਿੰਦੇ ਕਿਸੇ ਨੂੰ। ਉੱਥੇ ਬੜੇ ਬੜੇ ਰੋਕਾਂ ਲਾ ਕੇ ਰੋਕਣ ਦੀ, ਪਰ ਪੰਜਾਬ ਦੇ ਬਹਾਦਰ ਲੋਕਾਂ ਨੇ, ਜਿਨ੍ਹਾਂ ਨੇ ਹਮੇਸ਼ਾ ਇਤਿਹਾਸ ਸਿਰਜਿਆ, ਇੱਕ ਨਵਾਂ ਇਤਿਹਾਸ ਐਤਕੀ ਸਿਰਜਿਆ। ਕੱਲਾ ਕੱਲਾ ਬੱਚਾ ਬੱਚਾ ਅੱਜ ਉਹਨਾਂ ਕਿਸਾਨਾਂ ਦੇ ਨਾਲ ਹੈ ਤੇ ਮੋਦੀ ਸਰਕਾਰ ਦਾ ਦਮ ਕੱਢ ਕੇ ਹੀ ਲੋਕ ਇਹ ਕਾਲੇ ਕਾਨੂੰਨ ਨੂੰ ਵਾਪਸ ਕਰਾ ਕੇ ਦਮ ਲੈਣਗੇ।
ਨਹੀਂ, ਮੋਦੀ ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਤੁਹਾਡਾ ਜਿਹੜਾ ਹੈਗਾ ਅੱਜ ਦਾ ਜਿਹੜਾ ਬਿਆਨ ਉਹਨਾਂ ਦਾ ਹੈਗਾ ਵੀ ਜੇ ਤੁਸੀਂ ਲਿਖਤੀ ਰੂਪ ਦੇ ਵਿੱਚ ਅਸੀਂ ਤੁਹਾਡੀ ਅਮੈਂਡਮੈਂਟ ਕਰ ਦਿੰਦੇ ਹਾਂ, ਮੱਕੀ, ਕਣਕ, ਸਰੋਂ ਤੱਕ ਵੀ ਉਹਨੇ ਲੈ ਲਿਆ, ਉਹਦੇ ਫਿਰ ਕਿਉਂ ਨਹੀਂ ਤੁਸੀਂ ਵਾਪਸ ਲੈ ਰਹੇ?
ਸਵਾਲ ਇਹ ਚ ਉੱਤੇ ਕੋਈ ਇਤਬਾਰ ਹੀ ਨਹੀਂ ਰਿਹਾ ਕਿਸੇ ਨੂੰ ਵੀ ਇਹ ਤੁਹਾਰੇ ਲੋਕ ਨੇ, ਕਿਉਂਕਿ ਉਹਨੇ ਜਿੰਨ- ਜਿੰਨੀਆਂ ਗ- ਗੱਲਾਂ ਅੱਜ ਤੱਕ ਕਹੀਆਂ ਨੇ, ਉਹ ਸਾਰੀਆਂ ਲੋਕ ਵਿਰੋਧੀ ਨੇ। ਉਹਨੇ ਨੋਟਬੰਦੀ ਕੀਤੀ, ਉਹਨੇ ਜੋ ਵੀ ਕਾਰਜ ਹੁਣ ਤੱਕ ਕੀਤੇ ਨੇ ਸਾਰੇ ਉਹ ਹਿੰਦੁਸਤਾਨ ਦੇ ਵਿਰੋਧੀ ਨੇ। ਉਹ ਕੱਲਾ ਇੱਕ ਤੇ- ਕਿਉਂਕਿ ਬਹੁਤ ਭਾਸ਼ਾਈ, ਬਹੁਤ ਭਾਸ਼ੀ, ਬਹੁਤ ਧਰਮੀ ਸਾਡਾ ਦੇਸ਼ ਹੈ। ਇਹਦੇ ਅੰਦਰ ਕਿਸੇ ਇੱਕ ਧਰਮ ਦੀ ਗੱਲ ਕਰਨ ਦੀ ਇਹ ਗੱਲ ਜਿਹੜੀ ਆਰਐਸ ਤੇ ਬੀਜੇਪੀ ਕਰ ਰਹੀ ਹੈ, ਇਹ ਵੀ ਲੋਕ ਵਿਰੋਧੀ ਹੈ।
ਨਾਰੇ ਤੇ ਲਾਈ ਚਲੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ।